ਤੁਸੀਂ ਵੇਖ ਰਹੇ ਹੋ ਚੈਨਲ Nagra Rishte Junction। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਇੱਕ ਆਪ ਜੀ ਨੂੰ ਬੇਨਤੀ ਕਰ ਦਈਏ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਹਰ ਤਰ੍ਹਾਂ ਦੀ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ। ਰਿਸ਼ਤਾ ਨੰਬਰ ਇੱਕ, ਨਾਮ ਕੌਰ, ਰਾਮਦਾਸੀਆ ਸਿੱਖ ਲੜਕੀ, ਸੰਗਰੂਰ ਏਰੀਆ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ ਬੇਟੀ ਦਾ, ਐਮ ਏ ਬੀ ਐਡ ਨੇ, ਸ਼ਾਰਟ ਟਾਈਮ ਡਾਈਵੋਰਸੀ ਨੇ ਇਹ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕਾ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ ਤੇ ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ। ਲੁਧਿਆਣਾ, ਮਲੇਰਕੋਟਲਾ, ਸੰਗਰੂਰ ਵਾਲੇ ਹੀ ਸੰਪਰਕ ਕਰ ਸਕਦੇ ਹਨ ਜੀ। ਇੱਥੇ ਆਪ ਜੀ ਨੂੰ ਬੇਨਤੀ ਕਰ ਦਈਏ ਕਿ ਅਸੀਂ ਜਿਸ ਤਰ੍ਹਾਂ ਸਾਡੇ ਕੋਲੇ ਨੰਬਰ ਆਫ ਐਡਸ ਆਉਂਦੀਆਂ ਨੇ, ਅਸੀਂ ਉਸੇ ਸੀਕੁਐਂਸ 'ਤੇ ਇਹਨੂੰ ਵੀਡੀਓ ਬਣਾ ਕੇ ਅਪਲੋਡ ਕਰ ਦਿੰਦੇ ਹਾਂ। ਅਸੀਂ ਇਹਦੀ ਕਿਸੇ ਵੀ ਤਰ੍ਹਾਂ ਦੀ ਮਤਲਬ ਕਿ ਡਿਫਰੈਂਟ ਨਹੀਂ ਕਰਦੇ ਇਹਨਾਂ ਨੂੰ। ਲੜਕੇ ਅਤੇ ਲੜਕੀਆਂ ਦੀ ਜਿਸ ਤਰ੍ਹਾਂ ਸਾਡੇ ਕੋਲੇ ਆ ਗਈ, ਅਸੀਂ ਉਸ ਤਰ੍ਹਾਂ ਰਲਵੇਂ ਮਿਲਵੇਂ ਰਿਸ਼ਤੇ ਪਾ ਦਿੰਦੇ ਹਾਂ। ਤਾਂ ਸੁਣ ਤੁਹਾਨੂੰ ਬਹੁਤ ਸਤਿਕਾਰ ਸਹਿਤ ਬੇਨਤੀ ਹੈ ਵੀ ਕਿਰਪਾ ਕਰਕੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਨੰ ਰਿਸ਼ਤਾ ਨੰਬਰ ਦੋ ਨੋਟ ਕਰੋ ਜੀ। ਅਮਨਦੀਪ ਸਿੰਘ, ਜੱਟ ਸਿੱਖ ਲੜਕਾ, ਵੈਸ਼ਨੂੰ, Hoshiarpur area, ਇੱਕੀ ਛੇ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ। ਇਹ ਗੌਰਮੈਂਟ ਜੌਬ ਕਰਦੇ ਨੇ ਆਰਮੀ ਦੇ ਵਿੱਚ। ਇਹ ਬੇਟਾ ਗੌਰਮੈਂਟ ਜੌਬ ਕਰਦਾ ਆਰਮੀ ਦੇ ਵਿੱਚ। ਸ਼ਾਰਟ ਟਾਈਮ ਡਿਵੋਰਸੀ ਆ, ਕੋਈ ਬੱਚਾ ਨਹੀਂ ਇਹਨਾਂ ਦੇ। ਕਹਿੰਦੇ ਨੇ ਇੱਕ ਮਹੀਨੇ ਤੋਂ ਬਾਅਦ ਹੀ ਕਹਿੰਦੇ ਡਾਈਵੋਰਸ ਹੋ ਗਿਆ ਸੀ। ਨੌ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਭਰਾ ਇਹਨਾਂ ਦਾ ਮੈਰਿਡ ਆ। ਸੋਹਣੀ ਸੁਨੱਖੀ ਤੇ ਸਾਦਗੀ ਪਸੰਦ ਲੜਕੀ ਦੀ ਜ਼ਰੂਰਤ ਹੈ, ਕੁਆਰੀ ਜਾਂ ਤਲਾਕਸ਼ੁਦਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਰਿਸ਼ਤਾ ਨੰਬਰ ਤਿੰਨ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਬਠਿੰਡਾ ਏਰੀਆ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ। ਇਹ ਤਲਾਕਸ਼ੁਦਾ ਲੜਕਾ, ਪੰਜ ਸਾਲ ਦਾ ਇੱਕ ਛੋਟਾ ਬੇਟਾ ਇਹਨਾਂ ਦੇ। ਪੰਜ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਚੁੱਕੇ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਕੋਈ ਤਲਾਕਸ਼ੁਦਾ ਲੜਕੀ ਬਿਨਾਂ ਬੱਚੇ ਤੋਂ ਹੋਵੇ ਜਾਂ ਦੋ ਤਿੰਨ ਸਾਲ ਦੀ ਛੋਟੀ ਬੱਚੀ, ਕੁੜੀ ਜਾਂ ਲੜਕੀ ਆਪਾਂ ਕਹਿ ਸਕਦੇ ਹਾਂ, ਉਹਨਾਂ ਕੋਲ ਹੋ ਸਕਦੀ ਆ।
ਜੱਟ ਸਿੱਖ ਪਰਿਵਾਰ ਤੋਂ ਇਲਾਵਾ ਕਿਸੇ ਹੋਰ ਵੀ ਜਨਰਲ ਕਾਸਟ ਦੀ ਹੋ ਸਕਦੀ ਆ। ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਚਾਰ। ਇਹ ਹੈਗਾ ਜੀ ਯੂ ਐਸ ਏ ਤੋਂ। ਜੱਟ ਸਿੱਖ ਲੜਕਾ, ਨਸ਼ਾ ਰਹਿਤ, Jalandhar area, U S A citizen, ਉੱਨੀ ਸੌ ਸਤਾਸੀ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਸ਼ਾਰਟ ਟਾਈਮ ਡਿਵੋਰਸ ਹੈ ਜੀ, ਵਿਦਆਊਟ ਐਨੀ ਚਾਈਲਡ ਤੇ ਯੂ ਐਸ ਏ ਦਾ ਸਿਟੀਜ਼ਨ ਆ। M B B S from India, M B B S doctor the degree ਇਹਨਾਂ ਨੇ ਇੰਡੀਆ ਤੋਂ ਕੀਤੀ ਆ। Currently pursuing M S degree from U S A. U S A ਤੋਂ ਇਹ ਐਮ ਐਸ ਦੀ ਡਿਗਰੀ ਕਰ ਰਹੇ ਨੇ। ਅੱਜ ਕੱਲ੍ਹ ਇਹ ਯੂ ਐਸ ਦੇ ਵਿੱਚ ਸਟੱਡੀ ਕਰ ਰਹੇ ਨੇ। ਦੋ ਵੱਡੀਆਂ ਭੈਣਾਂ, ਉਹ ਵੀ ਮੈਰਿਡ ਨੇ ਯੂ ਐਸ ਦੇ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ seeking respectable family oriented match from a similar background, well qualified ਲੜਕੀ thirty plus, India, U S A, Canada ਤੋਂ ਹੋਵੇ, ਅਨਮੈਰਿਡ ਹੋਵੇ ਜਾਂ ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਤੋਂ। ਇੱਥੇ ਇਹ ਕਹਿੰਦੇ ਵੀ ਵੀਹ ਮਾਰਚ ਤੋਂ ਲੈ ਕੇ ਚੌਦਾਂ ਅਪ੍ਰੈਲ ਤੱਕ ਇਹ ਲੜਕਾ ਇੰਡੀਆ ਦੇ ਵਿੱਚ ਰਹੇਗਾ, ਵੀਹ ਮਾਰਚ ਤੋਂ ਲੈ ਕੇ ਚੌਦਾਂ ਅਪ੍ਰੈਲ ਤੱਕ। ਸਕਰੀਨ 'ਤੇ ਸ਼ੋਅ ਹੋ ਰਹੇ ਨੰਬਰ 'ਤੇ ਤੁਸੀਂ ਆਪਣਾ ਬਾਇਓਡਾਟਾ, ਫੋਟੋਗ੍ਰਾਫ ਭੇਜ ਸਕਦੇ ਹੋ ਕਿ ਕਾਲ ਕਰਕੇ ਹੋਰ ਜਾਣਕਾਰੀ ਵੀ ਇਹਨਾਂ ਤੋਂ ਲੈ ਸਕਦੇ ਹੋ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ ਪਰਿਵਾਰ ਦਾ। ਰਿਸ਼ਤਾ ਨੰਬਰ ਪੰਜ ਨੋਟ ਕਰੋ। ਜੱਟ ਸਿੱਖ ਲੜਕੀ, ਨਾਮ ਕੌਰ, ਜੱਟ ਸਿੱਖ ਲੜਕੀ, ਬਠਿੰਡਾ ਏਰੀਆ, ਵੀਹ ਬਾਰਾਂ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਆ ਬੇਟੀ ਦਾ। ਆਈਲੈਟਸ ਇਹਨਾਂ ਨੇ ਕੀਤੀ ਸੀ ਪਹਿਲਾਂ, ਸੱਤ ਬੈਂਡ ਆਏ ਸੀ ਇਹਨਾਂ ਦੇ। BTech computer science N I T Jalandhar ਤੋਂ ਕੀਤੀ ਇਹਨਾਂ ਨੇ ਜੀ। ਪੰਜ ਸਾਲਾ I T company Mohali ਵਿਖੇ ਜੌਬ ਕਰਦੇ ਰਹੇ ਨੇ ਪਹਿਲਾਂ। ਪਿਤਾ ਜੀ ਇਹਨਾਂ ਦੇ ਬਿਜ਼ਨਸਮੈਨ ਨੇ, ਭਰਾ ਇਹਨਾਂ ਦਾ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਆ ਜੀ ਲੜਕਾ ਕੈਨੇਡਾ ਪੀ ਆਰ ਹੋਵੇ, ਸਰਦਾਰ ਹੋਵੇ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦਾ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ ਪਰਿਵਾਰ ਦਾ, ਤੁਸੀਂ ਸੰਪਰਕ ਸਿੱਧਾ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਛੇ। ਰਾਜਦੀਪ ਸਿੰਘ ਸੋਨੀ ਰਾਜਪੂਤ ਸੁਨਿਆਰ ਲੜਕਾ, ਮੋਗਾ ਏਰੀਆ।
ਛੱਬੀ ਚਾਰ ਚੁਰਾਨਵੇਂ date of birth, ten plus two qualification ਆ ਜੀ। ਆਈਟੀਆਈ ਕੀਤੀ ਹੋਈ ਆ, ਡਿਪਲੋਮਾ ਆਟੋਮੋਬਾਈਲ ਦਾ ਕੀਤਾ ਹੋਇਆ, ਅਕਾਊਂਟਿੰਗ ਅਤੇ ਟੈਲੀ ਦੇ ਕੋਰਸ ਕੀਤੇ ਨੇ ਹੋਏ ਇਹਨਾਂ ਦੇ। ਕਾਲਜ ਦੇ ਵਿੱਚ ਇਹ ਸਰਵਿਸ ਕਰਦੇ ਨੇ। ਨੀਡ ਬਿਊਟੀਫੁਲ ਹਾਊਸ ਗਰਲ ਇਹਨਾਂ ਦੀ ਇੱਛਾ, ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਰਿਸ਼ਤਾ ਨੰਬਰ ਸੱਤ ਨੋਟ ਕਰੋ ਜੀ। ਪਿੰਦਰ ਸਿੰਘ ਜੱਟ ਸਿੱਖ ਲੜਕਾ, ਜਲੰਧਰ ਸ਼ਹਿਰ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨਾਂ ਦੀ ਇਹਨਾਂ ਦੀ। ਟਰਾਂਸਪੋਰਟਰ ਦੇ ਤੌਰ ਤੇ ਇਹ ਕੰਮ ਕਰਦੇ ਨੇ। ਦੋ ਭੈਣਾਂ, ਦੋ ਭਰਾ, ਸਾਰੇ ਮੈਰਿਡ ਨੇ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਤਿੰਨ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਸ਼ਹਿਰ ਵਿੱਚ ਮਕਾਨ ਆ ਜਲੰਧਰ। ਇੱਕ ਪਲਾਟ ਇਹਨਾਂ ਦਾ ਪੰਜਾਬ ਪੰਜਾਬ ਦੇ ਵਿੱਚ ਆ, ਦੋ ਪਲਾਟ ਦਿੱਲੀ ਦੇ ਵਿੱਚ ਲਏ ਹੋਏ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? ਨੀਡ ਹਾਊਸ ਗਰਲ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਅੱਠ। ਨਵਦੀਪ ਸਿੰਘ ਜੱਟ ਸਿੱਖ ਲੜਕਾ, ਬਾਜਵਾ, ਦਸੂਹਾ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ। ਇਹ ਲੜਕਾ ਸੱਤ ਅੱਠ ਸਾਲ ਤੋਂ, ਕਾਫੀ ਲੰਬੇ ਸਮੇਂ ਤੋਂ ਇਹ ਕਤਰ ਵਿਖੇ ਆਪਦੀ ਜੌਬ ਕਰ ਰਿਹਾ। ਸੱਤ ਅੱਠ ਲੱਖ ਰੁਪਈਆ ਪਰ ਈਅਰ ਇਹਨਾਂ ਦੀ ਇਨਕਮ ਆ। ਭੈਣ ਭਰਾ ਇਹਨਾਂ ਦੇ ਮੈਰਿਡ ਨੇ। Job in Qatar in oil gas field as transport coordinator, driver. Transport coordinator ਤੇ ਡਰਾਈਵਰ ਦੇ ਤੌਰ ਤੇ ਸਰਵਿਸ ਕਰਦੇ ਨੇ ਕਤਰ ਦੇ ਵਿੱਚ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਹੇ ਨੇ, ਕਤਰ ਦਾ ਵੀ ਚੱਲ ਰਿਹਾ ਜੀ ਤੇ ਇੰਡੀਆ ਦਾ ਵੀ ਚੱਲ ਰਿਹਾ। ਇਹ ਤੁਸੀਂ ਨੋਟ ਕਰ ਸਕਦੇ ਹੋ। ਰਿਸ਼ਤਾ ਨੰਬਰ ਨੌਂ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕਾ, ਗੁਰਦਾਸਪੁਰ ਏਰੀਆ, ਉੱਨੀ ਸੌ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ। ਇਹ ਲੜਕਾ ਸਰਕਾਰੀ ਜੌਬ ਕਰਦਾ ਜੀ। ਇਹਨਾਂ ਦੀ ਕੁਆਲੀਫਿਕੇਸ਼ਨ ਹੈ ਬੀਕਾਮ ਅਤੇ ਪੀਜੀਡੀਸੀਏ ਡਿਪਲੋਮਾ ਕੀਤਾ ਹੈ ਇਹਨਾਂ ਦਾ। ਜੌਬ ਕਰਦੇ ਨੇ ਸਰਕਾਰੀ, government job in state cyber crime department. ਇੱਕ ਭੈਣ ਇਹਨਾਂ ਦੇ। ਇਹਨਾਂ ਦੀ ਇੱਛਾ ਕੀ ਹੈ ਜੀ? Need girl doing government job. Teacher ਲੜਕੀ ਨੂੰ ਪਹਿਲ ਦਿੱਤੀ ਜਾਵੇਗੀ। ਮਾਝੇ ਏਰੀਏ ਵਾਲੇ ਹੀ ਸੰਪਰਕ ਕਰਨ। ਲੜਕੀ ਸਰਕਾਰੀ ਜੌਬ ਕਰਦੀ ਹੋਵੇ, ਪਰੰਤੂ ਜੇ ਟੀਚਰ ਹੋਵੇ ਉਹਨੂੰ ਪਹਿਲ ਦਿੱਤੀ ਜਾਵੇਗੀ। ਬਾਕੀ ਜੇ ਹੋਰ ਕਿਸੇ ਨੌਕਰੀ ਤੇ ਵੀ ਹੈ ਤਾਂ ਉਹ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਦਸ। ਰਾਮਦਾਸੀਆ ਸਿੱਖ ਲੜਕੀ, ਗੁਰਦਾਸਪੁਰ ਏਰੀਆ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ ਆ ਬੇਟੀ ਦਾ, ਪੰਜ ਫੁੱਟ ਪੰਜ ਇੰਚ ਕੱਦ ਆ। ਬੀਐਸਸੀ ਨਾਨ ਮੈਡੀਕਲ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਲੜਕੀ ਪੀਸੀਐਸ ਦੇ ਐਗਜ਼ਾਮ ਦੀ ਤਿਆਰੀ ਕਰ ਰਹੀ ਆ।
ਗਵਰਨਮੈਂਟ ਐਗਜ਼ਾਮ ਪੀ ਸੀ ਐਸ ਵਾਸਤੇ ਤਿਆਰੀ ਕਰ ਰਹੀ ਆ। ਫਾਦਰ ਸਾਹਿਬ ਇਹਨਾਂ ਦੇ ਪੰਜਾਬ ਪੁਲਿਸ ਤੋਂ ਰਿਟਾਇਰ ਨੇ, ਭਰਾ ਗੌਰਮੈਂਟ ਜੋਬ ਕਰਦੇ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਸਰਕਾਰੀ ਜੋਬ ਕਰਨ ਵਾਲੇ ਲੜਕੇ ਦੀ ਜ਼ਰੂਰਤ ਹੈ, ਵਧੀਆ ਪਰਿਵਾਰ ਤੋਂ ਹੋਵੇ, ਮਾਝੇ ਵਾਲੇ ਪਰਿਵਾਰ ਹੀ ਸੰਪਰਕ ਕਰਨ। ਗੁਰਦਾਸਪੁਰ ਨਾਲ ਲੜਕੀ ਸੰਬੰਧ ਰੱਖਦੀ ਆ। ਇਹ ਕਹਿੰਦੇ ਵੀ ਮਾਝੇ ਵਾਲੇ ਪਰਿਵਾਰ ਹੀ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਗਿਆਰਾਂ। ਇਹ ਵੀ ਲੜ ਲੜਕਾ ਗੌਰਮੈਂਟ ਜੋਬ ਕਰਦਾ, ਮਜ਼੍ਹਬੀ ਸਿੱਖ ਲੜਕਾ, ਦਸਤਾਰਧਾਰੀ, ਮੋਗਾ ਏਰੀਆ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਵਾਟਰ ਸਪਲਾਈ ਸੈਨਟਰੀ ਡਿਪਾਰਟਮੈਂਟ ਦੇ ਵਿੱਚ ਇਹ ਬਤੌਰ ਜੇਈ ਸਰਕਾਰੀ ਜੋਬ ਕਰਦੇ ਹਨ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕੀ ਸਰਕਾਰੀ ਜੋਬ ਕਰਦੀ ਹੋਵੇ, ਟੀਚਰ ਨੂੰ ਪਹਿਲ ਦਿੱਤੀ ਜਾਵੇਗੀ। ਮੋਗੇ ਦੇ ਅੱਸੀ ਕਿਲੋਮੀਟਰ ਦੇ ਘੇਰੇ ਵਾਲੇ ਹੀ ਸੰਪਰਕ ਕਰਨ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਬਾਰਾਂ। ਜੱਟ ਸਿੱਖ ਲੜਕਾ, ਮਾਡੜੇ ਗੋਤ, ਰਾਜਪੁਰਾ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀਐਸਸੀ ਕੰਪਿਊਟਰ ਸਾਇੰਸ ਅਤੇ ਐਮਸੀਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੌਬ ਕਰਦੇ ਨੇ ਜੀ ਇਹ web developer in I T company Mohali. Father ਸਾਹਿਬ ਇਹਨਾਂ ਦੇ ਰਿਟਾਇਰ ਹੋਏ ਨੇ ਬਤੌਰ ਰੀਡਰ ਜੁਡੀਸ਼ੀਅਲ ਕੋਰਟ ਦੇ ਵਿੱਚੋਂ। ਇਹਨਾਂ ਕੋਲੇ ਪੰਜ ਕਿੱਲੇ ਵਾਹੀਯੋਗ ਧਨੌਲੇ ਵਿਖੇ, ਧਨੌਲੇ ਸਿਟੀ ਵਿੱਚ ਪ੍ਰਾਪਰਟੀ ਆ। ਦਸ ਵਿੱਘੇ ਇਹਨਾਂ ਦੇ ਇੰਡਸਟਰੀ ਏਰੀਆ ਮੋਹਾਲੀ ਵਿਖੇ ਬਨੂੜ ਟਪਲਾ ਰੋਡ ਤੇ ਪ੍ਰਾਪਰਟੀ ਆ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, need well educated and beautiful girl, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਇਹਨਾਂ ਦਾ ਪਰਿਵਾਰ ਦਾ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਤੇਰਾਂ। ਇਹ ਹੈਗਾ ਜੀ ਹਰਿਆਣੇ ਤੋਂ, ਹਰਦੀਪ ਸਿੰਘ ਵਧਾਵਨ, ਅੰਮ੍ਰਿਤਧਾਰੀ ਲੜਕਾ, ਰੇਵਾਰੀ, ਹਰਿਆਣਾ, ਸੈਂਤੀ ਸਾਲ ਉਮਰ ਆ, ਮੈਟ੍ਰਿਕ ਕੀਤੀ ਹੋਈ ਆ। ਗਾਰਮੈਂਟ ਸ਼ਾਪ ਤੇ ਕੰਮ ਕਰਦਾ ਲੜਕਾ ਹੈ। ਵੀਹ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਆਮਦਨ ਆ। ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਗਏ ਨੇ, ਦੋ ਭੈਣਾਂ ਮੈਰਿਡ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਨੇ ਲੋੜਵੰਦ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਚੌਦਾਂ। ਮਨਿੰਦਰ ਸਿੰਘ ਜੱਟ ਸਿੱਖ ਲੜਕਾ, ਰਾਮਪੁਰਾ ਫੂਲ, ਬਠਿੰਡਾ ਏਰੀਆ, ਗਿਆਰਾਂ ਤਿੰਨ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ ਬੇਟੇ ਦਾ। Ten plus two and diploma in civil engineering ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਤਿੰਨ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਮੰਥਲੀ ਇਨਕਮ ਇਹਨਾਂ ਦੀ ਤੀਹ ਹਜ਼ਾਰ ਰੁਪਈਆ।
ਘਰੇਲੂ ਲੜਕੀ ਦੀ ਜ਼ਰੂਰਤ ਆ, ਅਨਮੈਰਿਡ ਹੋਵੇ ਜਾਂ ਤਲਾਕਸ਼ੁਦਾ ਹੋਵੇ ਪਰੰਤੂ ਬੱਚਾ ਨਾ ਹੋਵੇ, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਹੈ, ਲੋੜਵੰਦ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਪੰਦਰਾਂ, ਹਰਜੀਤ ਕੁਮਾਰ ਕਾਸ਼ਪ ਰਾਜਪੂਤ ਮਹਿਰਾ ਹਿੰਦੂ ਲੜਕਾ, ਸਿਰਸਾ ਹਰਿਆਣਾ। ਹਰਜੀਤ ਕੁਮਾਰ ਕਾਸ਼ਪ ਰਾਜਪੂਤ ਮਹਿਰਾ ਹਿੰਦੂ ਲੜਕਾ, ਸਿਰਸਾ ਹਰਿਆਣੇ ਤੋਂ। ਚਾਰ ਅੱਠ ਛਿਆਸੀ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਬੀਐਸਸੀ IT ਕੀਤੀ ਹੋਈ ਇਹਨਾਂ ਦੀ ਜੀ, diploma computer hardware and networking ਦਾ ਵੀ ਕੀਤਾ ਹੋਇਆ। ਇਹ ਕੋਰਟ ਦੇ ਵਿੱਚ ਜੌਬ ਕਰਦੇ ਨੇ। ਜੌਬ ਇਹਨਾਂ ਦੀ ਹੈਗਾ working as system assistant at judicial court complex Sardulgarh, outsources। ਅਠਾਈ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਆਮਦਨ ਆ, ਸੈਲਰੀ ਆ। ਦੋ ਭੈਣਾਂ ਅਤੇ ਇੱਕ ਭਰਾ ਵਿਆਹੇ ਹੋਏ ਹਨ, ਇੱਕ ਭਰਾ ਅਨਮੈਰਿਡ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਸਿੱਧਾ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਸੋਲਾਂ, ਰਾਮਦਾਸੀਆ ਸਿੱਖ ਲੜਕੀ, ਡੀਗਰਾ ਗੋਤ, ਜਲੰਧਰ ਸ਼ਹਿਰ, ਦੋ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਇੱਕ ਇੰਚ ਕੱਦ ਆ, ਐਮਐਸਸੀ IT ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿਤਾ ਜੀ ਇਹਨਾਂ ਦੇ ਗੌਰਮੈਂਟ ਤੋਂ ਜੌਬ ਤੋਂ ਰਿਟਾਇਰ ਨੇ, ਭਰਾ ਇਹਨਾਂ ਦਾ ਮੈਰਿਡ ਆ। Need educated boy, suitable match from Ramdasia family. Ramdasia ਪਰਿਵਾਰ ਤੋਂ ਜੋ ਲੜਕੀ ਦੇ ਨਾਲ ਕੁਆਲੀਫਿਕੇਸ਼ਨ ਮੁਤਾਬਕ, ਸੁਹੱਪਣ ਦੇ ਮੁਤਾਬਕ ਪਰਿਵਾਰ ਨਾਲ ਮੇਲ ਖਾਂਦਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹਨ ਜੀ। ਇਹ ਐਡ ਪਹਿਲੀ ਵੀਡੀਓ 'ਚ ਪਾਈ ਸੀ, ਪਰੰਤੂ ਕਿਤੇ ਟੈਲੀਫੋਨ ਨੰਬਰ ਗਲਤ ਨੋਟ ਹੋ ਗਿਆ, ਇਸ ਕਰਕੇ ਇਹ ਦੁਬਾਰਾ ਪਾਈ ਜਾਂਦੀ ਆ। ਰਿਸ਼ਤਾ ਨੰਬਰ ਸਤਾਰਾਂ ਨੋਟ ਕਰੋ ਜੀ। ਜਸਪਾਲ ਸਿੰਘ ਖੱਤਰੀ ਸਿੱਖ ਲੜਕਾ, ਬਖਸ਼ੀ ਰਾਜਪੁਰਾ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਜੌਬ ਕਰਦੇ ਨੇ ਇਹ ਜੀ P V C wall panelling and designing। Salary ਚਾਲੀ ਹਜ਼ਾਰ ਰੁਪਇਆ ਪਰ ਮੰਥ ਇਹ ਲੈ ਰਹੇ ਨੇ। ਤਿੰਨ ਭੈਣਾਂ ਨੇ, ਉਹ ਮੈਰਿਡ ਨੇ। ਘਰੇਲੂ ਲੜਕੀ ਦੀ ਜ਼ਰੂਰਤ ਹੈ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸਿੱਧਾ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਜਗਦੀਪ ਸਿੰਘ ਲੁਬਾਣਾ ਸਿੱਖ ਲੜਕਾ, ਮੁਲਤਾਨੀ ਗੋਤ, ਸਤਾਰਾਂ ਨੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਐਮ ਏ ਕੀਤੀ ਹੋਈ ਹੈ ਜੀ ਇਹਨਾਂ ਦੀ। ਚੰਡੀਗੜ੍ਹ ਵਿਖੇ ਬਤੌਰ ਗ੍ਰੰਥੀ ਸਿੰਘ ਦੀ ਡਿਊਟੀ ਇਹ ਨਿਭਾ ਰਹੇ ਨੇ। ਭੈਣ ਅਤੇ ਭਰਾ ਮੈਰਿਡ ਨੇ, ਵਿਦੇਸ਼ ਵਿੱਚ ਨੇ। ਪੱਚੀ ਹਜ਼ਾਰ ਰੁਪਏ ਪਰ ਮੰਥ ਇਹਨਾਂ ਦੀ ਇਨਕਮ ਆ। ਪਿਤਾ ਜੀ ਇਹਨਾਂ ਦੇ ਬਿਜ਼ਨਸ ਕਰਦੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? ਅੰਮ੍ਰਿਤਧਾਰੀ ਐਜੂਕੇਟਡ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਯੂਕੇ ਤੋਂ, ਕਾਸ਼ਪ ਰਾਜਪੂਤ ਮਹਿਰਾ ਬੁਆਏ, ਯੂਕੇ ਬੋਰਨ, ਸਤਾਈ ਸਾਲ ਇਹਨਾਂ ਦੀ ਉਮਰ ਆ, ਪੰਜ ਫੁੱਟ ਦਸ ਇੰਚ ਕੱਦ ਆ। B S c in computer with business ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। Good job, monthly salary four lakhs month, four lakhs per month Indian rupees, ਚਾਰ ਲੱਖ ਰੁਪਈਆ ਪਰ ਮੰਥ ਇੰਡੀਆ ਦੀ ਇੰਡੀਆ ਦੀ ਕਰੰਸੀ ਮੁਤਾਬਕ ਇਹ ਤਨਖਾਹ ਲੈ ਰਹੇ ਨੇ, ਸੈਲਰੀ ਲੈ ਰਹੇ ਨੇ। ਇੱਕ ਇਹਨਾਂ ਦੇ ਛੋਟੀ ਭੈਣ ਆ, ਉਹ ਐਲ ਐਲ ਬੀ ਕੀਤੀ ਹੋਈ ਆ, ਅਨਮੈਰਿਡ ਆ। ਪੇਰੈਂਟਸ ਯੂਕੇ ਪੀ ਆਰ ਨੇ। ਵਧੀਆ ਮਕਾਨ ਆ, good house and good family background ਇਹਨਾਂ ਦੀ ਹੈਗੀ ਹੈ ਜੀ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, looking U K girl, P R, work permit holder, consider from India girl, should be in medical line or in I T, master, caste no bar, interested, interesting, can do talk. ਲੜਕੀ ਯੂਕੇ ਤੋਂ ਪੀਆਰ ਹੋਵੇ, ਵਰਕ ਪਰਮਿਟ ਤੇ ਵੀ ਹੋ ਸਕਦੀ ਆ, ਪਰੰਤੂ ਇੰਡੀਆ ਤੋਂ ਵੀ ਹੋ ਸਕਦੀ ਹੈ, ਜਿਹੜੀ ਕਿ ਜਿਹਦੀ ਲੜਕੀ ਦੀ ਕੁਆਲੀਫਿਕੇਸ਼ਨ ਮੈਡੀਕਲ ਫੀਲਡ ਦੀ ਹੋਵੇ ਜਾਂ ਉਹਨਾਂ ਦੀ ਕੋਈ ਹੋਰ ਮਾਸਟਰ ਡਿਗਰੀ ਕੀਤੀ ਹੋਵੇ। ਜਾਤੀ ਬੰਧਨ ਕੋਈ ਨਹੀਂ। ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰਸ਼ਦੀਪ ਸਿੰਘ ਨਫਰੀਆ ਰਾਮਦਾਸੀਆ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਪੱਚੀ ਸੱਤ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ। ਕੁਆਲੀਫਿਕੇਸ਼ਨਾਂ ਨੇ ਇਹਨਾਂ ਦੀ B Tech in computer science engineering, P G D C A diploma. ਇਹ as senior software engineer in I T field, likely to get P R. ਇਹ ਲੜਕਾ ਅੱਜ ਕੱਲ੍ਹ ਵਰਕ ਪਰਮਿਟ ਤੇ ਆ ਕੈਨੇਡਾ ਵਿਖੇ, ਪਰੰਤੂ ਕਹਿੰਦੇ ਇਹ ਪੀਆਰ ਪ੍ਰਾਪਤ ਕਰਨ ਦੇ ਬਹੁਤ ਨੇੜੇ ਆ। As a senior software engineer in I T field ਦੇ ਵਿੱਚ ਜੌਬ ਕਰਦੇ ਨੇ, likely to get P R, P R ਲੈਣ ਦੇ ਕਾਫੀ ਕਲੋਜ਼ ਆ। Parents retired from government job, ਮਾਤਾ ਪਿਤਾ ਸਰਕਾਰੀ ਜੌਬ ਤੋਂ ਰਿਟਾਇਰ ਨੇ। ਸਿਸਟਰ ਪੀਆਰ ਕੈਨੇਡਾ, ਮੈਰਿਡ, ਭੈਣ ਮੈਰਿਡ ਆ ਕੈਨੇਡਾ ਦੇ ਵਿੱਚ। Need beautiful girl, P R Canada. P R Canada ਤੋਂ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ।
ਇਹ ਵੀ ਕੈਨੇਡਾ ਤੋਂ ਆ ਜੀ। ਸੈਣੀ ਸਿੱਖ ਲੜਕਾ, ਲੁਧਿਆਣਾ area, P R under process, Canada. ਗਿਆਰਾਂ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਬੀਕਾਮ ਕੀਤੀ ਇਹਨਾਂ ਨੇ ਇੰਡੀਆ ਤੋਂ, ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ। ਜੋਬ ਇਹਨਾਂ ਦੀ ਵਧੀਆ ਜੋਬ ਆ, ਗੁੱਡ ਇਨਕਮ ਆ, ਪੰਜ ਛੇ ਲੱਖ, ਛੇ ਕੁ ਲੱਖ ਰੁਪਈਆ ਇਹਨਾਂ ਦੀ ਇੰਡੀਅਨ ਕਰੰਸੀ ਮੁਤਾਬਕ ਪਰ ਮੰਥ ਸੈਲਰੀ ਆ। ਵਧੀਆ ਜੋਬ ਕੰਪਨੀ ਵਿੱਚ ਜੋਬ ਕਰਦੇ ਨੇ। ਸੈਲਡਨ ਕੈਨੇਡਾ ਵਿਖੇ ਰਹਿ ਰਹੇ ਨੇ। ਪਿਤਾ ਜੀ ਇਹਨਾਂ ਦੇ ਹੈ ਨਹੀਂ। ਮਦਰ ਇਹਨਾਂ ਦੇ ਰਿਟਾਇਰ ਹੋਏ ਨੇ ਗੌਰਮੈਂਟ ਜੋਬ ਤੋਂ, ਹੈਲਥ ਡਿਪਾਰਟਮੈਂਟ ਦੇ ਵਿੱਚੋਂ ਪੈਨਸ਼ਨ ਲੈ ਰਹੇ ਨੇ। ਪੰਦਰਾਂ ਹਜ਼ਾਰ ਰੁਪਏ ਇਹਨਾਂ ਦੀ ਰੈਂਟਲ ਇਨਕਮ ਆ ਲੁਧਿਆਣੇ ਦੇ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਕੀ ਹੈ ਜੀ? ਲੜਕੀ ਸੰਸਕਾਰੀ ਕੈਨੇਡਾ, ਯੂ ਐਸ ਏ ਤੋਂ ਹੋਵੇ, ਕੈਨੇਡਾ ਤੋਂ ਹੋਵੇ ਜਾਂ ਫਿਰ ਯੂ ਐਸ ਏ ਤੋਂ ਹੋਵੇ। ਇੱਕ ਤਾਂ ਇਹਨਾਂ ਦੀ ਇਹ ਚੁਆਇਸ ਆ। ਸੈਕੰਡ ਚੁਆਇਸ ਇਹਨਾਂ ਦੀ ਹੈਗੀ ਆ, ਕਹਿੰਦੇ ਜਾਂ ਫਿਰ ਇੰਡੀਆ ਤੋਂ ਹੋਵੇ, ਜੋ ਲੜਕੀ ਬੀਐਸਸੀ ਨਰਸਿੰਗ ਕੀਤੀ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਯੂ ਐਸ ਏ ਤੋਂ ਬ੍ਰਾਹਮਣ ਲੜਕਾ, ਲੁਧਿਆਣਾ, ਯੂ ਐਸ ਏ ਸਿਟੀਜ਼ਨ। ਬ੍ਰਾਹਮਣ ਲੜਕਾ, ਸ਼ਹਿਰ ਲੁਧਿਆਣਾ, ਯੂ ਐਸ ਏ ਸਿਟੀਜ਼ਨ, ਚੁਤਾਲੀ ਸਾਲ ਉਮਰ ਆ, ਪੰਜ ਫੁੱਟ ਦਸ ਇੰਚ ਕੱਦ ਆ। ਬੀਏ ਕੀਤੀ ਹੋਈ ਹੈ ਨਾ ਜੀ, ਕੈਲੀਫੋਰਨੀਆ ਵਿੱਚ ਇਹ ਰਹਿ ਰਹੇ ਨੇ ਯੂ ਐਸ ਏ। ਆਪਣਾ ਬਿਜ਼ਨਸ ਇਹਨਾਂ ਦਾ। ਇਹ ਲੜਕਾ ਡਾਈਵੋਰਸੀ ਆ, ਪਰੰਤੂ ਕੋਈ ਬੱਚਾ ਨਹੀਂ। ਭੈਣ ਵੀ ਮੈਰਿਡ ਆ, ਉਹ ਵੀ ਯੂ ਐਸ ਦੇ ਵਿੱਚ ਆ। ਮਾਤਾ ਪਿਤਾ ਸਰਕਾਰੀ ਜੌਬ ਤੋਂ ਰਿਟਾਇਰ ਨੇ। ਇਹ ਲੜਕਾ ਅੱਜ ਕੱਲ੍ਹ ਲੁਧਿਆਣੇ, ਪੰਜਾਬ, ਇੰਡੀਆ ਦੇ ਵਿੱਚ ਆਇਆ ਹੋਇਆ। ਤਾਂ ਇਹਨਾਂ ਨਾਲ ਜੋ ਇਹ ਰਿਸ਼ਤਾ ਪਸੰਦ ਕਰਦੇ ਨੇ, ਸਿੱਧਾ ਸੰਪਰਕ ਕਰ ਸਕਦੇ ਨੇ। ਲੜਕਾ ਯੂ ਐਸ ਏ ਤੋਂ ਇੰਡੀਆ ਆਇਆ ਹੋਇਆ ਇਸ ਟਾਈਮ। ਇਹਨਾਂ ਦੀ ਰਿਕੁਆਇਰਮੈਂਟ ਕੀ ਹੈ ਜੀ? ਪੜ੍ਹੀ ਲਿਖੀ, ਸੋਹਣੀ ਸੁਨੱਖੀ, ਸੁਸ਼ੀਲ ਕੰਨਿਆ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਯੂਕੇ ਤੋਂ ਜੱਟ ਸਿੱਖ ਲੜਕਾ, ਯੂਕੇ ਸਿਟੀਜ਼ਨ, ਜਲੰਧਰ ਏਰੀਆ। ਜੱਟ ਸਿੱਖ ਲੜਕਾ, ਯੂਕੇ ਸਿਟੀਜ਼ਨ, ਜਲੰਧਰ ਏਰੀਆ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਗ੍ਰੈਜੂਏਟ ਨੇ ਜੀ। ਇਹ ਯੂਕੇ ਵਿੱਚ ਵਧੀਆ ਜੌਬ ਕਰਦੇ ਨੇ। ਇੱਕ ਛੋਟਾ ਭਰਾ ਇਹਨਾਂ ਦੇ। ਸਾਰਾ ਪਰਿਵਾਰ ਇੰਗਲੈਂਡ ਵਿੱਚ ਵੈਲ ਸੈਟਲਡ ਆ। ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਿੱਧਾ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਤੂਰ ਗੋਤ, ਟੋਹਾਣਾ, ਫਤਿਹਾਬਾਦ, ਹਰਿਆਣੇ ਤੋਂ, ਦੋ ਹਜ਼ਾਰ ਚਾਰ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ ਬੇਟੀ ਦਾ। ਦਸ ਪਲੱਸ ਕੀਤੀ ਇਹਨਾਂ ਨੇ ਇੰਡੀਆ ਤੋਂ। ਇਹ ਸਟੱਡੀ ਵੀਜ਼ੇ 'ਤੇ ਕੈਨੇਡਾ ਰਹਿ ਰਹੇ ਨੇ ਜੀ, ਸਟੱਡੀ ਕਰ ਰਹੇ ਨੇ, ਸਟੱਡੀ ਵੀਜ਼ੇ 'ਤੇ ਇਹ ਗਏ ਹੋਏ ਨੇ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕੇ ਕੋਲ ਦਸ ਪੰਦਰਾਂ ਏਕੜ ਜ਼ਮੀਨ ਹੋਵੇ, ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ ਯੂ ਐਸ ਏ ਤੋਂ ਪੀ ਆਰ ਹੋਵੇ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਲੋੜਵੰਦ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੋਵਨ ਸਿੰਘ ਸੈਣੀ ਸਿੱਖ ਲੜਕਾ, ਵਰਕ ਪਰਮਿਟ 'ਤੇ ਇਹ ਕੈਨੇਡਾ ਵਿਖੇ ਨੇ। ਗਿਆਰਾਂ ਗਿਆਰਾਂ ਤਿਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ, ਦਸ ਪਲੱਸ ਟੂ ਅਤੇ I T ਕੀਤੀ ਹੋਈ ਹੈ ਦੋ ਸਾਲਾਂ ਦੀ ਇਲੈਕਟ੍ਰੀਸ਼ਨ ਦੀ। ਅੱਠ ਸਾਲ ਤੋਂ ਇਹ ਦੁਬਈ ਦੇ ਵਿੱਚ ਆਪਣਾ ਟਰੱਕ ਚਲਾ ਰਹੇ ਨੇ, ਚਲਾਉਂਦੇ ਰਹੇ ਨੇ ਪਹਿਲਾਂ, ਪਰੰਤੂ ਹੁਣ ਇਹ ਅੱਜ ਕੱਲ੍ਹ ਕੈਨੇਡਾ ਵਿਖੇ ਵਰਕ ਪਰਮਿਟ 'ਤੇ ਟਰੱਕ ਚਲਾ ਰਹੇ ਨੇ। ਪਿਤਾ ਜੀ ਇਹਨਾਂ ਦੇ C R P C R P F ਵਿੱਚੋਂ ਰਿਟਾਇਰ ਹੋਏ ਹੋਏ ਨੇ, ਪਿੰਡ ਆਟਾ ਚੱਕੀ ਚਲਾ ਰਹੇ ਨੇ। ਭਰਾ ਮੈਰਿਡ ਆ। Need educated and beautiful girl ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ 'ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਭੱਟੀ ਪਰਿਵਾਰ ਦੀ ਲੜਕੀ, ਜਲੰਧਰ ਸ਼ਹਿਰ ਤੋਂ। ਭੱਟੀ ਪਰਿਵਾਰ ਦੀ ਲੜਕੀ, ਜਲੰਧਰ ਸ਼ਹਿਰ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਆ ਬੇਟੀ ਦਾ। ਜੀ ਐਨ ਐਮ ਨਰਸਿੰਗ ਇਹਨਾਂ ਦੀ ਕੁਆਲੀਫਿਕੇਸ਼ਨ। ਹਸਪਤਾਲ ਦੇ ਵਿੱਚ ਬਤੌਰ ਨਰਸ ਇਹ ਜੌਬ ਕਰਦੀ ਹੈ ਲੜਕੀ। ਇੱਕ ਭਰਾ ਇਹਨਾਂ ਦਾ, ਇੱਕ ਭੈਣ ਆ, ਉਹ ਮੈਰਿਡ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਵਧੀਆ ਪਰਿਵਾਰ ਦਾ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਜ਼ਰੂਰਤ ਆ। ਐਨ ਆਰ ਆਈ ਨੂੰ ਪਹਿਲ ਦਿੱਤੀ ਜਾਵੇਗੀ। ਜੇਕਰ ਲੜਕਾ ਇੰਡੀਆ ਤੋਂ ਹੈ ਤਾਂ ਸਰਕਾਰੀ ਜੌਬ ਕਰਦਾ ਹੋਵੇ, ਕੋਈ ਜਾਤੀ ਬੰਧਨ ਨਹੀਂ। ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਪਰਿਵਾਰ ਨਾਲ ਤੁਸੀਂ ਸਿੱਧਾ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਨਾਭਾ area, Canada P R, ਸਤਾਰਾਂ ਛੇ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਮਾਸ ਕਮਿਊਨੀਕੇਸ਼ਨ ਡਿਗਰੀ ਆ ਕੈਨੇਡਾ ਤੋਂ ਲਈ ਹੋਈ ਇਹਨਾਂ ਦੀ। ਇਹ ਲੜਕਾ ਜੌਬ ਕਰਦਾ ਜੀ, working project manager in construction company. Construction company ਦੇ ਵਿੱਚ ਪ੍ਰੋਜੈਕਟ ਮੈਨੇਜਰ ਦੇ ਤੌਰ 'ਤੇ ਇਹ ਜੌਬ ਕਰਦਾ ਲੜਕਾ। ਚਾਰ ਏਕੜ ਇਹਨਾਂ ਦੇ ਕੋਲ ਪ੍ਰਾਪਰਟੀ ਆ। ਫਾਦਰ ਸਾਹਿਬ ਇਹਨਾਂ ਦੇ ਪੀ ਐਸ ਪੀ ਸੀ ਐਲ ਦੇ ਵਿੱਚੋਂ ਬਤੌਰ ਜੇਈ ਰਿਟਾਇਰ ਹੋਏ ਨੇ।
ਇਹਨਾਂ ਦੀ ਰਿਕੁਆਇਰਮੈਂਟ ਆ ਜੀ ਲੜਕੀ ਪੀਆਰ ਕੈਨੇਡਾ ਜਾਂ ਫਿਰ ਵਰਕ ਪਰਮਿਟ ਕੈਨੇਡਾ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ B S C nursing, M B A, M C A ਵਗੈਰਾ ਸਟੱਡੀ ਕੀਤੀ ਹੋਵੇ, ਸੋਹਣੀ ਸੁਨੱਖੀ ਹੋਵੇ। ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਯੂ ਐਸ ਏ ਤੋਂ ਜੱਟ ਸਿੱਖ ਲੜਕਾ, ਸਮਾਣਾ, ਜ਼ਿਲ੍ਹਾ Sangrur, green card California U S A ਹੈ ਲੜਕਾ। ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ। BTech computer science and engineering ਕੀਤੀ ਹੋਈ ਹੈ ਜੀ ਇਹਨਾਂ ਦੀ ਵੀ। ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਗਏ ਨੇ। ਸਾਂਝਾ ਪਰਿਵਾਰ ਹੈ ਇਹਨਾਂ ਦਾ, ਸੰਯੁਕਤ ਪਰਿਵਾਰ ਆ, ਕੰਬਾਈਨਡ ਫੈਮਿਲੀ ਆ। ਛੋਟਾ ਭਰਾ ਆਪਣੇ ਤਾਇਆ ਜੀ ਦੇ ਨਾਲ ਰਲ ਕੇ ਇਹਨਾਂ ਦਾ ਖੇਤੀਬਾੜੀ ਕਰਦੇ ਨੇ। ਲੜਕਾ ਕਹਿੰਦੇ ਅੱਜ ਕੱਲ੍ਹ ਬਤੌਰ ਡਰਾਈਵਰ ਦੇ ਤੌਰ 'ਤੇ ਇਹ ਕੰਮ ਕਰਦੇ ਨੇ, ਪਰੰਤੂ ਆਉਣ ਵਾਲੇ ਸਮੇਂ ਵਿੱਚ ਲੜਕਾ ਦਾ ਬਿਜ਼ਨਸ ਕਰਨ ਦਾ ਪਲਾਨ ਆ। ਲੜਕੇ ਦੇ ਚਾਚਾ ਜੀ ਯੂ ਐਸ ਏ ਵਿੱਚ ਬਿਜ਼ਨਸ ਕਰਦੇ ਨੇ। ਅੱਠ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਵਧੀਆ ਘਰ-ਬਾਰ ਆ ਸਮਾਣੇ ਕੋਲ, ਜ਼ਿਲ੍ਹਾ ਸੰਗਰੂਰ। ਸੋਹਣੀ ਸੁਨੱਖੀ ਲੜਕੀ, ਪੜ੍ਹੀ ਲਿਖੀ, ਸੰਸਕਾਰੀ, ਜੱਟ ਸਿੱਖ ਪਰਿਵਾਰ ਤੋਂ ਹੋਵੇ। ਮਾਲਵਾ ਖੇਤਰ ਨੂੰ ਪਹਿਲ ਦਿੱਤੀ ਜਾਵੇਗੀ। ਮੈਰਿਜ ਬਿਊਰੋ ਵਾਲੇ ਮੁਆਫ ਕਰਨ। ਸਕਰੀਨ 'ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਪ੍ਰੀਤ ਸਿੰਘ ਖੱਤਰੀ ਸਿੱਖ ਲੜਕਾ, ਭੰਡਾਰੀ ਗੋਤ, ਜਗਰਾਉਂ, ਡਿਸਟ੍ਰਿਕਟ ਲੁਧਿਆਣਾ। ਮਨਪ੍ਰੀਤ ਸਿੰਘ ਖੱਤਰੀ ਸਿੱਖ ਲੜਕਾ, ਭੰਡਾਰੀ ਗੋਤ, ਜਗਰਾਉਂ, ਜ਼ਿਲ੍ਹਾ ਲੁਧਿਆਣਾ, ਨੌ ਦਸ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਐਮਐਸਸੀ ਫਿਜ਼ਿਕਸ, ਬੀਐਡ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਇਹ ਫਿਜ਼ਿਕਸ ਦੇ ਲੈਕਚਰਰ ਦੇ ਤੌਰ 'ਤੇ ਇੱਕ ਰੈਪੂਟੇਡ ਸਕੂਲ ਦੇ ਵਿੱਚ ਜੌਬ ਕਰਦੇ ਨੇ, ਨਾਲ ਇਹ ਆਪਣਾ ਕੋਚਿੰਗ ਸੈਂਟਰ ਵੀ ਚਲਾ ਰਹੇ ਨੇ। ਦੋ ਭੈਣਾਂ ਨੇ, ਉਹ ਮੈਰਿਡ ਨੇ। ਫਾਦਰ ਸਾਹਿਬ ਇਹਨਾਂ ਦੇ ਗੌਰਮੈਂਟ ਜੌਬ ਤੋਂ ਰਿਟਾਇਰ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ looking for a simple and qualified girl, ਇਹ ਇਹਨਾਂ ਦੀ ਇੱਛਾ। ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਹਰਿਆਣੇ ਤੋਂ ਮੁੰਨਾ ਜਾਟ, ਕੁਰੂਕਸ਼ੇਤਰ, ਹਰਿਆਣਾ। ਮੁੰਨਾ ਜਾਟ, ਕੁਰੂਕਸ਼ੇਤਰ, ਹਰਿਆਣਾ, ਅਠਾਈ ਸਾਲ ਉਮਰ, ਪੰਜ ਫੁੱਟ ਅੱਠ ਇੰਚ ਕੱਦ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ।
ਇਹ ਐਨ I T Kurukshetra ਵਿਖੇ ਜੌਬ ਕਰਦੇ ਨੇ ਪਿਛਲੇ ਚਾਰ ਸਾਲਾਂ ਤੋਂ। ਇਹਨਾਂ ਦਾ ਇੱਕ ਭਰਾ ਅਮਰੀਕਾ ਵਿੱਚ ਆ, ਦੋ ਲੋਕਲ ਹਰਿਆਣੇ 'ਚ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ need well educated and beautiful girl। ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਹੇ ਆ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਗਿੱਲ ਗੋਤ, ਸਿਰਸਾ, ਹਰਿਆਣਾ, ਕੈਨੇਡਾ ਪੀਆਰ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ, BTech electronics communication engineering India ਤੋਂ ਕੀਤੀ ਇਹਨਾਂ ਨੇ ਜੀ, Diploma in programming from Canada। ਤੇ ਇਹਨਾਂ ਦੀ ਰਿਕੁਆਇਰਮੈਂਟ ਆ ਜੀ need boy well educated and good looking, P R work permit from Canada। ਲੜਕਾ ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਪੀਆਰ ਕੈਨੇਡਾ ਹੋਵੇ, ਬਾਰਾਂ ਏਕੜ ਦੇ ਕਰੀਬ ਉਹਨੂੰ ਪ੍ਰਾਪਰਟੀ ਆਉਂਦੀ ਹੋਵੇ, ਉਹਨਾਂ ਨੂੰ ਇਹ ਪਹਿਲ ਦੇਣਗੇ। ਜਾਂ ਫਿਰ ਦੂਸਰੀ ਇਹਨਾਂ ਦੀ ਆਪਸ਼ਨ ਆ, ਵੈਲ ਐਜੂਕੇਟਡ ਲੜਕਾ ਅਤੇ ਬਾਰਾਂ ਪੰਦਰਾਂ ਏਕੜ ਜ਼ਮੀਨ ਵਾਲਾ ਹੋਵੇ ਤਾਂ ਰਿਸ਼ਤਾ ਇੰਡੀਆ ਤੋਂ ਵੀ ਵਿਚਾਰਿਆ ਜਾਵੇਗਾ। ਇਹ ਲੜਕੀ ਅੱਜ ਕੱਲ੍ਹ ਇੰਡੀਆ ਹਰਿਆਣੇ ਦੇ ਵਿੱਚ ਆਈ ਹੋਈ ਆਪਣੇ ਘਰ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।